ਜੀ
ਹਲੋ ਭਾਜੀ, ਜਿਹੜੇ ਡੈਥ ਹੋਈ ਆ, ਕੀ ਤੁਹਾਡੇ ਕੀ ਲ- ਲੱਗਦੇ, ਕੀ ਰਿਸ਼ਤਾ ਸੀ?
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਾਰੁਲ ਮਲਹੋਤਰਾ ਜੀ।
ਪਾਰੁਲ ਜੀ, ਮੋਰਚਰੀ ਪਹੁੰਚੇ ਹੋ, ਮੌਤ ਕਿਹਦੀ ਹੋਈ ਹੈ ਵਿਆਹ ਸਮਾਗਮ ਦੇ ਵਿੱਚ?
ਸਾਡੇ ਜੀਜਾ ਹੀ ਸੀਗੇ ਜੀ, ਉਹਨਾਂ ਦੀ ਡੈਥ ਹੋਈ, ਉਹਨਾਂ ਦੀ ਗੋਲੀ ਲੱਗੀ ਹੈ ਜੀ।
ਅੱਛਾ ਜੀ, ਸ਼ੁਭ ਨਾਮ ਕੀ ਉਹਨਾਂ ਦਾ?
ਵਾਸੂ ਚੋਪੜਾ ਜੀ।
ਵਾਸੂ ਚੋਪੜਾ। ਅ, ਕਿਸ ਤਰ੍ਹਾਂ ਗੋਲੀ ਲੱਗੀ ਤੇ ਕਿਸ ਤਰ੍ਹਾਂ ਅਫਰਾ ਤਫਰੀ ਦਾ ਮਾਹੌਲ ਬਣ ਗਿਆ?
ਭਾਜੀ, ਇਹ ਤਾਂ ਸਿੰਪਲ ਮੈਰਿਜ ਵਿੱਚ ਗਏ ਸੀ, ਇਹਨਾਂ ਦੇ ਗੁਆਂਢ ਵਿੱਚ ਸੀਗਾ, ਵਰਿੰਦਰ ਕਪੂਰ ਜੀ ਦਾ ਵਿਆਹ ਸੀਗਾ ਜੀ।
ਹੂੰ
ਇਹ ਤਾਂ ਸਿੰਪਲ ਆਪਣਾ ਵਿਆਹ ਦੇ ਵਿੱਚ ਗਏ ਆ ਜੀ। ਉੱਥੇ ਕਿਹੜੇ ਗੁੱਟ ਸੀਗੇ, ਕਿਹਨਾਂ ਦੀ ਲੜਾਈ ਹੋਈ ਹੈ, ਇਹ ਹਲੇ ਪੁਲਿਸ ਵੈਰੀਫਾਈ ਕਰ ਰਹੀ ਹੈ ਜੀ।
ਹੂੰ
ਠੀਕ ਹੈ, ਉੱਥੇ ਕੁਰਸੀ 'ਤੇ ਬੈਠੇ ਹੋਏ ਸੀਗੇ, ਪਿੱਛੋਂ ਗੋਲੀ ਚੱਲੀ ਹੈ, ਉਹਨਾਂ ਦੇ ਆਰ ਪਾਰ ਹੋ ਗਈ ਜੀ।
ਹੂੰ ਹੂੰ ਕਿੱਥੇ ਗੋਲੀ ਲੱਗੀ ਉਹਨਾਂ ਦੇ?
ਗੋਲੀ ਵੱਖੀ 'ਚ ਲੱਗੀ ਹੈ ਜੀ, ਲੀਵਰ 'ਚ ਜਾ ਕੇ ਫਸ ਗਈ ਜੀ।
ਹੂੰ ਅੱਛਾ, ਇਹ ਗੋਲੀ ਜਦੋਂ ਇਹ ਦੋ ਗੁੱਟ ਆਪਸ ਦੇ ਵਿੱਚ ਸ਼ਾਮਿਲ ਹੋਏ ਜਦੋਂ ਉੱਥੇ, ਉਹ ਤੋਂ ਪਤਾ ਨਹੀਂ ਲੱਗਿਆ ਕਿਸੇ ਨੂੰ ਕਿ ਇਹ ਦੋ ਗੁੱਟਾਂ ਵਿੱਚ ਆਪਸ ਦੇ ਵਿੱਚ ਪਹਿਲੀ ਰੰਜਿਸ਼ਬਾਜੀ ਸੀ ਜਾਂ ਗੋਲੀਆਂ ਵਗੈਰਾ, ਗਨ ਵਗੈਰਾ ਕੱਢ ਲਈ ਸੀ ਇਹਨਾਂ ਨੇ?
ਇਹ ਤਾਂ ਜਿਹਦੀ ਮੈਰਿਜ ਸੀ ਉਹ ਦੇਖੇਗਾ ਨਾ ਜੀ, ਉਹਨੂੰ ਬੁਲਾਉਣਾ ਚਾਹੀਦਾ ਸੀ ਜਾਂ ਨਹੀਂ ਬੁਲਾਉਣਾ ਚਾਹੀਦਾ ਸੀ।
ਹੂੰ ਹੂੰ
ਆਪਾਂ ਨੂੰ ਤਾਂ ਕੀ ਪਤਾ ਹੁਣ ਕਿਹਦੀ ਲੜਾਈ ਸੀ, ਕਿਹਦਾ ਕੀ ਸੀ। ਮਾਰਨ ਵਾਲਾ ਮਾਰ ਕੇ ਚਲ ਗਿਆ, ਆਪਣੇ ਘਰ ਦਾ ਘਾਟਾ ਹੋ ਗਿਆ ਜੀ, ਇਹ ਜਿਹੜਾ ਸਾਰੀ ਜ਼ਿੰਦਗੀ ਪੂਰਾ ਨਹੀਂ ਹੋ ਸਕਦਾ।
ਹੂੰ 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 ਵਾਸੂ ਜੀ ਅ- ਦਰਅਸਲ ਕਰਦੇ ਕੀ ਸੀਗੇ?
ਆਪਣਾ ਹੋਜਰੀ ਦਾ ਕੰਮ ਕਰਦੇ ਸੀਗੇ ਜੀ। ਘਰ ਦਾ ਇਕੱਲਾ ਇਕੱਲਾ ਮੁੰਡਾ ਸੀਗਾ ਜੀ।
ਹੂੰ
ਪੂਰੇ ਘਰ ਦੇ ਵਿੱਚ ਛੱਤ ਮਤਲਬ ਸਮਝ ਲਓ ਘਰ ਦੀ ਖਤਮ ਹੋ ਚੁੱਕੀ ਹੋਈ ਹੈ ਇਸ ਟਾਈਮ।
ਅੱਛਾ ਹੋਏ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹੀ ਹੈ ਜੀ, ਸੀ ਪੀ ਸਾਹਿਬ ਤੋਂ ਇਹੀ ਮੰਗ ਹੈ, ਇਹਨਾਂ 'ਤੇ ਨਕੇਲ ਪਾਈ ਜਾਵੇ ਅਤੇ ਸਾਡੀ ਭੈਣ ਨੂੰ ਸਾਡਾ ਬਣਦਾ ਹੱਕ ਮਿਲਣਾ ਚਾਹੀਦਾ ਜੀ।
ਇਹਨਾਂ ਦੇ ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੱਚੇ ਜੀ, ਇੱਕ ਚਾਰ ਸਾਲ ਦਾ, ਇੱਕ ਡੇਢ ਸਾਲ ਦਾ ਜੀ।
ਹੂੰ ਤੇ ਹੁਣ ਪੋਸਟਮਾਰਟਮ ਰਿਪੋਰਟ 'ਚ ਕੀ ਆਇਆ ਜੀ?
ਪੋਸਟਮਾਰਟਮ ਰਿਪੋਰਟ 'ਚ ਬਸ ਗੋਲੀ ਲੱਭ ਗਈ ਹੈ, ਉਹ ਕੱਢ ਰਹੇ ਹੈ।
ਹੂੰ ਹੂੰ
ਉਸ ਤੋਂ ਬਾਅਦ ਦੇਖਦੇ ਹਾਂ ਕਿਹਦੇ ਵੈਪਨ 'ਚ ਚੱਲੀ ਸੀ।
ਇਹ ਸਾਰੀ ਵਾਰਦਾਤ ਕਦੋਂ ਸ਼ੁਰੂ ਹੋਈ ਸੀ, ਕਿੰਨੇ ਵਜੇ ਦੀ ਸ਼- ਘਟਨਾ ਸਹੀ ਦੱਸੀ ਹੈ?
ਮੈਂ ਭਾਜੀ ਮੈਰਿਜ 'ਤੇ ਸੀਗਾ ਨਹੀਂ ਅਤੇ ਮੈਨੂੰ ਤਾਂ ਸਾਢੇ ਬਾਰਾਂ ਵਜੇ ਫੋਨ ਆਇਆ ਸੀ ਸਿਸਟਰ ਦਾ ਕਿ ਜੀਜਾ ਜੀ ਦੇ ਗੋਲੀ ਲੱਗ ਗਈ ਹੈ।
ਅੱਛਾ। ਹੂੰ
ਉਸ ਤੋਂ ਬਾਅਦ ਜਾ ਕੇ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ।
ਅੱਛਾ, ਕਿੰਨੇ ਵਜੇ ਦੀ ਅ, ਡਾ- ਡਾਕਟਰਾਂ ਨੇ ਕੋਸ਼ਿਸ਼ ਕੀਤਾ ਮਿੱਤਰ?
ਇੱਕ ਵਜੇ ਪਹੁੰਚ ਗਏ ਸੀਗੇ ਜੀ।
ਹੂੰ
ਉਸ ਤੋਂ ਬਾਅਦ ਅੱਧਾ ਘੰਟਾ ਡਾਕਟਰਾਂ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਪੁਲਿਸ ਪ੍ਰਸ਼ਾਸਨ ਨੇ ਵੀ ਪੂਰਾ ਸਾਥ ਦਿੱਤਾ ਹੈ। ਮੈਂ ਬਾਥ ਕੈਸਲ ਗਿਆ ਗਿਆ ਵੀ ਸੀਗਾ, ਉੱਥੇ ਸਾਰੀ ਪੁਲਿਸ ਟੀਮ ਲੱਗੀ ਹੋਈ ਸੀ, ਉਹ ਆਪਣਾ ਕੰਮ ਕਰ ਰਹੀ ਸੀ।
ਹੂੰ ਤੇ ਬੜਾ ਅਫਸੋਸ ਆ ਸਾਨੂੰ ਵੀ ਤੇ ਪਰਿਵਾਰ ਦੇ ਉੱਤੇ ਮਾਤਮ ਦਾ ਮਾਹੌਲ ਛਾਇਆ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੂੰ ਕੜੀ ਕਾਰਵਾਈ ਹੋਣੀ ਚਾਹੀਦੀ ਦੋਸ਼ੀਆਂ?
ਇਹ ਤਾਂ ਪੁਲਿਸ ਪ੍ਰਸ਼ਾਸਨ ਦੇਖੇਗੀ ਨਾ ਜੀ।
ਹੂੰ ਤੁਹਾਡੇ ਵੱਲੋਂ ਕੀ ਮੰਗ?
ਜੇ ਸਾਡੇ ਵੱਲੋਂ ਇਹੀ ਮੰਗ ਹੈ, ਸਾਨੂੰ ਬੰਦਾ ਸਾਡਾ ਇਨਸਾਫ ਮਿਲੇ।
ਹੂੰ
ਘਾਟਾ ਜਿਹੜਾ ਬੰਦਾ ਚਲ ਗਿਆ ਉਹਦਾ ਤਾਂ ਪੂਰਾ ਹੋ ਨਹੀਂ ਸਕਦਾ, ਪਰ ਜੋ ਪ੍ਰਸ਼ਾਸਨ ਕਰ ਸਕਦੀ ਉਹ ਬੈਸਟ ਤੋਂ ਬੈਸਟ ਕਰੇ, ਸਾਨੂੰ ਤਾਂ ਹੀ ਸੰਤੁਸ਼ਟੀ ਮਿਲੇਗੀ ਜੀ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ।
Thank.